ਪੈ ਕੇ ਹਟੀ ਐ, ਅਹਿਣ ਪੈ ਰਹੀ ਸੀਗੀ। ਭਾਰੀ ਬਾਰਿਸ਼ ਜਿਹੜੀ ਆ ਉਹ ਦੁਸਾਂਝ ਕਲਾਂ ਇਲਾਕੇ 'ਚ ਹੋ ਰਹੀ ਆ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਇਲਾਕੇ 'ਚ ਬਾਰਿਸ਼ ਕਿੰਨੀ ਕੁ ਹੋ ਰਹੀ ਆ ਔਰ ਅਹਿਣ ਪੈ ਰਹੀ ਆ ਕਿ ਨਹੀਂ ਪੈ ਰਹੀ। ਦੁਸਾਂਝ ਕਲਾਂ ਤੋਂ ਸਿੱਧੀਆਂ ਤਸਵੀਰਾਂ ਸੁਰਿੰਦਰਪਾਲ ਕੁੱਕੂ ਦੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਤੁਸੀਂ, ਕਾਫੀ ਭਾਰੀ ਬਾਰਿਸ਼ ਹੋ ਰਹੀ ਆ, ਮੀਂਹ ਪੈ ਰਿਹਾ ਦੁਸਾਂਝ ਕਲਾਂ ਵਿੱਚ। N R I water filter, ਜਿੱਥੇ ਸ਼ੁੱਧ ਪਾਣੀ ਤਿਆਰ ਕੀਤਾ ਜਾਂਦਾ ਦੁਸਾਂਝ ਕਲਾਂ ਵੱਲੋਂ। ਦੇਖ ਸਕਦੇ ਤੁਸੀਂ ਤਸਵੀਰਾਂ 'ਚ ਕਾਫੀ ਭਾਰੀ ਮੀਂਹ ਔਰ ਬੱਦਲ ਬਹੁਤ ਹੀ ਭਾਰੇ ਹੈ। ਸਿੱਧੀਆਂ ਤਸਵੀਰਾਂ ਦੁਸਾਂਝ ਕਲਾਂ ਤੋਂ। ਪਹਿਲਾਂ ਬਰਫ਼ਬਾਰੀ ਹੋਈ ਆ, ਅਹਿਣ ਪਈ ਆ ਤੇ ਹੁਣ ਬਾਰਿਸ਼ ਹੋ ਰਹੀ ਆ। ਦੇਖ ਸਕਦੇ ਪਲਾਂਟ ਪਾਣੀ ਵਾਲਾ ਫਿਲਟਰ ਆਰਓ ਸਿਸਟਮ ਦੁਸਾਂਝ ਕਲਾਂ, ਜਿੱਥੇ ਕੈਨੇਡੀਅਨ ਤਕਨੀਕ ਦੇ ਨਾਲ ਸ਼ੁੱਧ ਪਾਣੀ ਜਿਹੜਾ ਆ ਲੋਕਾਂ ਨੂੰ ਪੀਣ ਵਾਸਤੇ ਸਪਲਾਈ ਕੀਤਾ ਜਾਂਦਾ। ਸੋ ਤੁਸੀਂ ਵੀ ਆਪਣੇ ਘਰ ਪਰਿਵਾਰ ਨੂੰ ਸ਼ੁੱਧ ਪਾਣੀ ਪੀਣ ਲਈ ਸੰਪਰਕ ਕਰੋ ਸਾਡੇ Dosanjh Kalan N R I water supply Dosanjh Kalan ਫਿਲ ਜਿੱਥੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਾਣੀ ਤਿਆਰ ਕੀਤਾ ਜਾਂਦਾ। ਸੋ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ, ਭਾਰੀ ਬਾਰਿਸ਼, ਜਿਹੜਾ ਮੀਂਹ ਪੈ ਰਿਹਾ ਔਰ ਅਹਿਣ ਪੈ ਕੇ ਹਟੀ ਆ ਦੁਸਾਂਝ ਕਲਾਂ 'ਚ। ਸੋ ਬੱਚਿਆਂ ਦਾ ਟਿਊਸ਼ਨ ਤੋਂ ਆਉਣ ਦਾ ਸਮਾਂ, ਵਾਪਸ ਆ ਰਹੇ ਬੱਚੇ, ਮਾਪੇ ਛਤਰੀਆਂ ਲੈ ਕੇ ਬੱਚਿਆਂ ਨੂੰ ਲੈਣ ਵਾਸਤੇ ਵਾਪਸ ਆਏ ਆ ਲੈ ਕੇ। ਸੋ ਜਿਹੜੇ ਸਾਥੀ ਮੇਰੇ ਨਾਲ ਜੁੜੇ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਸਾਰਿਆਂ ਦਾ। ਪੇਜ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।